ਤੁਸੀਂ ਵੇਖ ਰਹੇ ਹੋ sada ambarsar. ਇਸ ਸ਼ੋਅ ਦੇ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਗੁਰੂ ਨਗਰੀ ਦੀਆਂ ਸਾਰੀਆਂ ਖਬਰਾਂ। ਤੇ ਅੱਜ ਤੋਂ ਇਸ ਨਵੇਂ ਸ਼ੋਅ ਦੀ ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲੀ ਖਬਰ ਦੇ ਨਾਲ, ਜੋ ਹੈ ਸ੍ਰੀ ਦਰਬਾਰ ਸਾਹਿਬ ਦੇ ਨਾਲ ਰਿਲੇਟਡ। ਸ੍ਰੀ ਅੰਮ੍ਰਿਤਸਰ ਦੇ ਵਿੱਚ, ਯਾਨੀ ਕਿ ਸਾਡੇ ਅੰਮ੍ਰਿਤਸਰ ਦੇ ਵਿੱਚ, ਦੂਰੋਂ ਦੂਰੋਂ ਵਿਦੇਸ਼ਾਂ ਤੋਂ ਲੋਕ ਸ਼ਰਧਾਲੂ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਆਉਂਦੇ ਨੇ। ਜੇ ਗਿਣਤੀ ਜੇ ਆਪਾਂ ਕਰ ਲਈਏ, ਤਕਰੀਬਨ 1 ਲੱਖ ਤੋਂ ਵੱਧ ਸ਼ਰਧਾਲੂ ਰੋਜ਼ ਅੰਮ੍ਰਿਤਸਰ ਵਿਖੇ ਆਉਂਦੇ ਨੇ ਦੇਸ਼ਾਂ ਵਿਦੇਸ਼ਾਂ ਤੋਂ। ਪਰ ਅੰਮ੍ਰਿਤਸਰ ਦੇ ਹਾਲਾਤ, ਯਾਨੀ ਕਿ ਅੰਮ੍ਰਿਤਸਰ ਦੇ ਸਾਡੇ ਦੇ ਹਾਲਾਤ ਕੀ ਨੇ, ਜ਼ਰਾ ਆਓ ਉਹ ਵੀ ਦਿਖਾਈਏ। ਤਾਂ ਤੁਸੀਂ ਇਹ ਤਸਵੀਰਾਂ ਵੇਖ ਰਹੇ ਹੋ, ਇਹ ਅੰਮ੍ਰਿਤਸਰ ਦੀਆਂ ਤਸਵੀਰਾਂ ਨੇ, ਜਿੱਥੇ ਥੋੜੀ ਦੇਰ ਹੀ ਮੀਂਹ ਪੈਣ ਦੇ ਨਾਲ ਬੱਸ ਸਟੈਂਡ ਦਾ ਏਰੀਆ ਸਾਰਾ ਜਲਮਗਨ ਹੋ ਗਿਆ। ਹਰ ਥਾਂ ਖੱਡੇ, ਖੱਡਿਆਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ। ਤੇ ਇਹ ਉਹ ਰਸਤਾ ਹੈ ਬੱਸ ਸਟੈਂਡ ਦਾ ਜਿੱਥੋਂ ਦੀ ਲੋਕ ਅੰਮ੍ਰਿਤਸਰ ਪਹੁੰਚਦੇ ਨੇ। ਅੰਮ੍ਰਿਤਸਰ ਪਹੁੰਚ ਕੇ ਜਿਨ੍ਹਾਂ ਨੇ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣਾ ਹੈ, ਦੁਰਗਿਆਣਾ ਮੰਦਿਰ ਨਤਮਸਤਕ ਹੋਣਾ ਹੈ, ਰਾਮ ਤੀਰਥ ਜਾਣਾ ਹੈ ਜਾਂ ਫਿਰ ਅੰਮ੍ਰਿਤਸਰ ਕਿਸੇ ਹੋਰ ਕੋਨੇ ਤੇ ਜਾਣਾ ਹੈ, ਤੇ ਆਹ ਦਰਵਾਜ਼ੇ ਚੋਂ ਬਾਹਰ ਨਿਕਲਣਾ ਪੈਂਦਾ ਹੈ। ਤੇ ਦਰਵਾਜ਼ਾ, ਯਾਨੀ ਕਿ ਤੁਸੀਂ ਗੇਟ ਕਹਿ ਸਕਦੇ ਹੋ, ਬੱਸ ਸਟੈਂਡ ਦਾ ਗੇਟ ਹੈ, ਜਿੱਥੇ ਪੂਰੀ ਤਰ੍ਹਾਂ ਸਵੀਮਿੰਗ ਪੂਲ ਬਣਿਆ ਹੋਇਆ ਹੈ ਤੇ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਆਖਿਰਕਾਰ ਸਾਡੇ ਅੰਮ੍ਰਿਤਸਰ ਦੇ ਹਾਲਾਤ ਇਹੋ ਜਿਹੇ ਕਿਉਂ ਨੇ? ਤੇ ਪਹਿਲਾਂ ਵੇਖੋ ਇਹ ਉੱਥੇ ਦੀ ਸਪੈਸ਼ਲ ਰਿਪੋਰਟ।
ਅੰਮ੍ਰਿਤਸਰ ਦੇ ਬੱਸ ਅੱਡੇ ਦੇ ਮੇਨ ਗੇਟ ਤੇ ਅਸੀਂ ਖੜੇ ਆ। ਸਭ ਤੋਂ ਅਹਿਮ ਮੁੱਦਾ ਅੰਮ੍ਰਿਤਸਰ ਦਾ ਬੱਸ ਸਟੈਂਡ ਦਾ ਵਾ, ਕਿਉਂਕਿ ਲੋਕ ਹਰ ਰੋਜ਼ ਜਿਹੜੇ ਸਫ਼ਰ ਕਰਦੇ ਆ। ਸੋ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਬੱਸ ਅੱਡੇ ਦਾ ਮੇਨ ਗੇਟ ਹੈ, ਜਿੱਥੇ ਪਾਣੀ ਤੁਸੀਂ ਦੇਖ ਸਕਦੇ ਹੋ। ਹਾਲਾਂਕਿ 2 ਦਿਨ ਹੋ ਗਏ ਆ ਬਰਸਾਤ ਹੋਏ, ਲੇਕਿਨ ਸੜਕ ਟੁੱਟੀ ਹੈ, ਪਾਣੀ ਇੱਥੇ 24 ਘੰਟੇ ਖੜਾ ਰਹਿੰਦਾ ਵਾ। ਸੋ ਬੱਸ ਸਟੈਂਡ ਦੀ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਆ। ਬੱਸ ਸਟੈਂਡ ਦੇ ਮੇਨ ਗੇਟ ਜਿੱਥੋਂ ਲੋਕ ਐਂਟਰ ਹੁੰਦੇ ਆ। ਸੋ ਲੋਕ ਕਿੱਡੀ ਮੁਸ਼ਕਲ ਨਾਲ ਬੱਸ ਸਟੈਂਡ ਦੇ ਅੰਦਰ ਐਂਟਰ ਹੁੰਦੇ ਆ। ਹਾਲਾਂਕਿ ਬੱਸਾਂ ਤੁਸੀਂ ਦੇਖ ਸਕਦੇ ਹੋ ਕਿ ਬੱਸਾਂ ਪਾਣੀ ਦੇ ਵਿੱਚ ਪਲਟਣ ਤੇ ਜਾਂਦੀਆਂ ਵਾ, ਕਿਉਂਕਿ ਪੂਰੀ ਤਰ੍ਹਾਂ ਨਾਲ ਜਿਹੜੀ ਸੜਕਾਂ ਟੁੱਟੀਆਂ ਹੋਈਆਂ ਵਾ, ਲੋਕ ਇਸ ਦੇ ਵਿੱਚ ਸਫ਼ਰ ਕਰਨ ਨੂੰ ਮਜਬੂਰ ਹੈ। ਤੇ ਇਸ ਦੇ ਨਾਲ ਹੀ ਲੋਕ ਇੱਕ ਪਾਸੇ ਆਟੋ ਤੁਸੀਂ ਦੇਖ ਸਕਦੇ ਹੋ, ਲੋਕ ਆਟੋ ਪਾਣੀ ਦੇ ਵਿੱਚ ਖੜੇ ਕਰਕੇ ਸਵਾਰੀਆਂ ਲੱਭਦੇ ਨਜ਼ਰ ਆ ਰਹੇ ਆ। ਤੇ ਇਸ ਦੇ ਨਾਲ ਇੱਕ ਹੋਰ ਤਸਵੀਰ ਤੁਹਾਨੂੰ ਦਿਖਾਉਂਦੇ ਆ ਕਿ ਲੋਕ ਪਾਣੀ ਦੇ ਵਿੱਚ ਕਿਵੇਂ ਜਿਹੜਾ ਲੰਘਦੇ, ਪਾਣੀ ਨੂੰ ਪਾਰ ਕਰਦੇ ਨਜ਼ਰ ਆ ਰਹੇ ਆ, ਕਿਉਂਕਿ ਬੱਸ ਸਟੈਂਡ ਦੇ ਅੰਦਰ ਜ਼ਰੂਰ ਜਾਣਾ ਵਾ ਲੋਕਾਂ ਨੇ, ਜਾਣਾ, ਸਵਾਰੀ ਕਰਨੀ ਹੈ, ਸਫ਼ਰ ਕਰਨਾ ਵਾ। ਸੋ ਬੱਸ ਸਟੈਂਡ ਦੇ ਅੰਦਰ ਜਾਣ ਲਈ ਉਹਨਾਂ ਨੂੰ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸਾਡੇ ਨਾਲ ਲੋਕ ਵੀ ਮੌਜੂਦ ਹੈ ਜਿਹੜੇ ਹਰ ਰੋਜ਼ ਬੱਸ ਸਟੈਂਡ ਆਟੋ ਚਲਾਉਂਦੇ ਆ, ਪਾਣੀ ਦੇ ਵਿੱਚ ਆਟੋ ਖੜੇ ਕਰਦੇ ਆ। ਭਾਜੀ, ਸਭ ਤੋਂ ਅਹਿਮ ਮੁੱਦਾ ਬੱਸ ਸਟੈਂਡ ਦੇ ਬਾਹਰ ਜਿਹੜਾ ਸੜਕਾਂ ਟੁੱਟੀਆਂ ਵਾ, ਬੱਸ ਸਟੈਂਡ ਦੇ ਅੰਦਰ ਪਾਣੀ 24 ਘੰਟੇ ਖੜਾ ਰਹਿੰਦਾ। ਹਾਲਾਂਕਿ 2 ਦਿਨ ਹੋ ਗਈ ਬਰਸਾਤ ਨੂੰ, ਲੇਕਿਨ ਪਾਣੀ ਇਹ ਜਾਂਦਾ ਨਹੀਂ ਹੈ।
ਨਹੀਂ ਜਾਂਦਾ ਭਾਜੀ ਪਾਣੀ। ਪਾਣੀ ਦਾ ਭਾਜੀ ਕੋਈ ਨਿਕਾਸ ਹੀ ਨਹੀਂ ਹੈਗਾ। ਨਿਕਾਸ ਹੋਵੇ ਤੇ ਪਾਣੀ ਜਾਵੇ। ਸਾਡਾ ਘੱਟੋ ਘੱਟ ਜ਼ਿਆਦਾ ਨਹੀਂ, ਜਦੋਂ ਸਾਨੂੰ ਮੀਂਹ ਪੈਂਦਾ ਤਾਂ ਉਦੋਂ ਸਾਨੂੰ ਪਰੇਸ਼ਾਨੀ ਹੁੰਦੀ, ਨਾ ਕੋਈ ਸੜਨਾ ਸਵਾਰੀ ਪੈਂਦੀ ਆ ਤੇ ਮੁਸ਼ਕਲਾਂ ਇਹ ਵਿੱਚ ਟੋਏ ਆ, ਗੱਡੀਆਂ ਪਲਟਣ ਦਾ ਵੀ ਡਰ ਆ। ਤਾਂ ਕਰਕੇ ਅਸੀਂ ਤਾਂ ਇਹਦਾ ਨਿਕਾਸ ਹੋਣਾ ਚਾਹੀਦਾ ਤੇ ਇਹਦਾ ਸਾਫ਼ ਸੁਥਰਾ ਕਰਨਾ ਚਾਹੀਦਾ।
ਪ੍ਰਸ਼ਾਸਨ ਦੀ ਗੱਲ ਕਰੀਏ, ਪ੍ਰਸ਼ਾਸਨ ਦਾ ਧਿਆਨ ਕੋਈ ਨਹੀਂ ਹੈ, ਕਿਉਂਕਿ ਬਹੁਤ ਲੋਕ ਜਿਹੜੇ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਹਰ ਰੋਜ਼ ਸਫ਼ਰ ਕਰਦੇ ਆ, ਸੋ ਪਾਣੀ ਦੇ ਵਿੱਚ ਲੋਕ ਕਿਵੇਂ ਲੰਘ ਰਹੇ ਉਹ ਵੀ ਅਸੀਂ ਦੇਖ ਰਹੇ ਹਾਂ।
ਹਾਂਜੀ ਭਾਜੀ, ਮੁਸ਼ਕਲ ਤਾਂ ਹਰ ਇੱਕ ਬੰਦੇ ਨੂੰ ਹੁੰਦੀ ਆ। ਮਾਤਾ ਨੂੰ ਵੀ ਮੁਸ਼ਕਲ ਆ, ਬਜ਼ੁਰਗਾਂ ਨੂੰ ਮੁਸ਼ਕਲ ਆ, ਨੌਜਵਾਨਾਂ ਨੂੰ ਵੀ ਆ। ਵਿੱਚ ਇਹਦੇ ਟੋਏ ਆ ਤੇ ਬੈਟਰੀ ਈ ਰਿਕਸ਼ਾ ਜਿਹੜਾ ਪਲਟ ਜਾਂਦਾ ਆ ਤਾਂ ਸੱਟਾਂ ਲੱਗ ਜਾਂਦੀਆਂ। ਮੁੜ ਕੇ ਪੁਲਿਸ ਵਾਲੇ ਆਂਦੇ, ਤੁਸੀਂ ਜਾਣ ਕੇ ਪਲਟਾਤਾ, ਸਾਡਾ ਕਸੂਰ ਥੋੜਾ। ਜਦੋਂ ਟੋਏ ਬੜੇ ਆ ਤੇ ਕੀ ਕਰਨਾ? ਅਸੀਂ ਤਾਂ ਸਾਈਡ ਤੇ ਲਾ ਕੇ ਪਾਣੀ ਦੇ ਵਿੱਚ ਹੀ ਸਵਾਰੀ ਫੜਨੀ ਹੁੰਦੀ ਆ ਤੇ ਫਿਰ ਸਾਨੂੰ ਸਵਾਰੀ ਦਾ ਵੀ ਘਾਟਾ ਹੋ ਜਾਂਦਾ, ਸਾਨੂੰ ਸਵਾਰੀ ਮਿਲਦੀ ਨਹੀਂ, ਸਵਾਰੀ ਸਾਈਡਾਂ ਦੇ ਉੱਤੋਂ ਦੀ ਨਿਕਲ ਜਾਂਦੀ ਆ। ਉਹ ਵੇਖੋ ਸਾਹਮਣੇ ਉਹਨਾਂ ਪਾਣੀ ਦੇ ਵਿੱਚੋਂ ਦੀ ਨਿਕਲ ਜਾਂਦੀ। ਆਟੋ ਵਾਲੇ ਜਿਹੜੇ ਆ ਕੋਈ ਨਾ ਕੋਈ ਸਾਨੂੰ ਬੋਲ ਨਹੀਂ ਦਿੰਦਾ ਗਾਂਹ ਜਾ ਕੇ।
ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ ਕਿ ਪਾਣੀ ਖੜਾ ਰਹਿੰਦਾ ਵਾ 24 ਘੰਟੇ, ਕਾਫੀ ਦਿੱਕਤਾਂ ਵਾ, ਮੁੱਦਾ ਸਭ ਤੋਂ ਅਹਿਮ ਹੈ, ਲੇਕਿਨ ਕਿਸ ਦਾ ਧਿਆਨ ਨਹੀਂ ਹੈ?
ਭਾਜੀ, ਪ੍ਰਸ਼ਾਸਨ ਦਾ ਹੀ ਆ, ਮਤਲਬ ਬਾਅਦ ਵਿੱਚ ਬਹੁਤ ਜ਼ਿਆਦਾ ਇੱਥੇ ਗੱਡੀਆਂ ਬਹੁਤ ਪਲਟਦੀਆਂ। ਅੱਜ ਸਵੇਰੇ ਵੀ ਇੱਥੇ ਇੱਕ ਗੱਡੀ ਪਲਟੀ ਹੈ। ਹਾਂਜੀ, ਮਤਲਬ ਟੋਏ ਬਹੁਤ ਵੱਡੇ ਆ, ਮਤਲਬ ਟੋਏ ਦਾ ਪਤਾ ਨਹੀਂ ਲੱਗਦਾ ਪਾਣੀ ਖੜਕਾ। ਹਾਂਜੀ।
ਕੀ ਕਦੀ ਅੱਜ ਤੱਕ ਪ੍ਰਸ਼ਾਸਨ ਨੇ ਧਿਆਨ ਨਹੀਂ ਦਿੱਤਾ ਇਸ ਚੀਜ਼ ਵੱਲ? ਕਿਉਂਕਿ ਬਹੁਤ ਜ਼ਿਆਦਾ ਪਾਣੀ ਹੈ, ਹਾਲੇ ਕਿ ਬਰਸਾਤ ਨਹੀਂ ਹੈ, ਜੇਕਰ ਬਰਸਾਤ ਹੋਏ ਤਾਂ ਫਿਰ ਤੇ ਹਾਲਾਤ ਹੋਰ ਖਰਾਬ ਹੋ ਸਕਦੇ ਆ।
ਹਾਂਜੀ, ਮੀਡੀਆ ਵਾਲੇ ਭਾਜੀ ਪਹਿਲਾਂ ਵੀ ਆਏ ਆ, ਪਹਿਲਾਂ ਵੀ ਉਹਨਾਂ ਇੱਥੇ ਫੋਟੋਆਂ ਖਿੱਚ ਕੇ ਖੜੀਆਂ, ਵੀਡੀਓ ਬਣਾ ਕੇ ਖੜੀਆਂ, ਪਰ ਕੋਈ ਸੁਣਵਾਈ ਨਹੀਂ ਹੁੰਦੀ।
ਤਾਂ ਮਤਲਬ ਤੁਹਾਨੂੰ ਤੇ ਆਮ ਲੋਕਾਂ ਨੂੰ ਜਿਨ੍ਹਾਂ ਨੇ ਹਰ ਰੋਜ਼ ਸਫ਼ਰ ਕਰਨਾ, ਬੱਸ ਸਟੈਂਡ ਦੇ ਅੰਦਰ ਜਾਣਾ ਵਾ, ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਹਾਂਜੀ, ਬਹੁਤ।
ਸਾਹਮਣੇ ਕੀ ਬਣਦਾ ਮਹਾਰਾਜ, ਉੱਥੋਂ ਲੋਕਾਂ ਨਾਲ ਲੁੱਟਾਂ ਖੋਹਾਂ ਵੀ ਹੋ ਜਾਂਦੀਆਂ, ਭੀੜ ਭੜੱਕੇ ਜੇ ਕਈ ਚੋਰ ਹੁੰਦੇ ਆ, ਬੁੜੂਆ ਕੱਢ ਲੈਂਦੇ ਆ, ਮੋਬਾਈਲ ਕੱਢ ਲੈਂਦੇ ਆ ਤੇ ਇਸ ਤਰ੍ਹਾਂ ਜਾਮ ਲੱਗ ਜੂਗਾ ਤਾਂ ਦੁਨੀਆ ਭੀੜ ਦੇ ਵਿੱਚ ਤੁਰੀ ਜਾਂਦੀ ਹੈ, ਵਿੱਚ ਲੁਟੇਰੇ ਵੀ ਤੁਰੇ ਫਿਰਦੇ ਆ ਤੇ ਮੁੜ ਕੇ ਨਾਂ ਲੱਗ ਜਾਂਦਾ ਦੂਜਿਆਂ ਦਾ।
ਤਾਂ ਬਿਲਕੁਲ ਸਭ ਤੋਂ ਅਹਿਮ ਮੁੱਦਾ ਅੰਮ੍ਰਿਤਸਰ ਦਾ ਤੁਸੀਂ ਦੇਖ ਸਕਦੇ ਹੋ ਕਿ ਬੱਸ ਸਟੈਂਡ ਦੇ ਬਾਹਰ ਜਿਹੜਾ ਪਾਣੀ ਦੀ ਨਿਕਾਸੀ ਕੋਈ ਨਹੀਂ ਹੈ। ਹਾਲਾਂਕਿ ਇਹ ਪਾਣੀ ਜਿਹੜਾ ਬਰਸਾਤ ਦਾ ਨਹੀਂ ਹੈ, ਇਹ ਪਾਣੀ ਦੀ ਨਿਕਾਸੀ ਕੋਈ ਨਹੀਂ ਹੈ। 2 ਦਿਨ ਹੋ ਗਏ ਅੰਮ੍ਰਿਤਸਰ ਦੇ ਵਿੱਚ ਬਰਸਾਤ ਹੋਈ ਹੈ। ਹਜ਼ਾਰਾਂ ਲੋਕ ਹਰ ਰੋਜ਼ ਸਫ਼ਰ ਕਰਦੇ ਆ, ਬੱਸ ਸਟੈਂਡ ਦੇ ਅੰਦਰ ਜਾਂਦੇ ਵਿੱਚ ਕਰਦੇ ਆ, ਲੇਕਿਨ ਐਸੇ ਪਾਣੀ ਦੇ ਵਿੱਚੋਂ, ਗੰਦੇ ਪਾਣੀ ਦੇ ਵਿੱਚੋਂ ਨਿਕਲਣ ਨੂੰ ਲੋਕ ਜ਼ਰੂਰ ਮਜਬੂਰ ਹੈ। ਪ੍ਰਸ਼ਾਸਨ ਦਾ ਤੇ ਸਰਕਾਰ ਦਾ ਇਸ ਸਾਲ ਕੋਈ ਵੀ ਧਿਆਨ ਨਹੀਂ ਹੈ। ਹਾਲਾਂਕਿ ਲੋਕਾਂ ਦਾ ਜ਼ਰੂਰ ਕਹਿਣਾ ਵਾ, ਜਿਹੜੇ ਇੱਥੋਂ ਦੇ ਵਸਨੀਕ ਹੈ, ਜਿਨ੍ਹਾਂ ਦਾ ਹਰ ਰੋਜ਼ ਦਾ ਕੰਮ ਹੈ, ਉਹਨਾਂ ਦਾ ਜ਼ਰੂਰ ਕਹਿਣਾ ਕਿ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਉਹਨਾਂ ਦਾ ਕੰਮਕਾਰ ਵੀ ਇਸ ਕਰਕੇ ਠੱਪ ਹੋ ਰਿਹਾ ਵਾ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।
ਤਾਂ ਤੁਸੀਂ ਸੁਣਿਆ ਤੇ ਲੋਕ ਕਿਵੇਂ ਦੁਖੀ ਹੋ ਰਹੇ ਨੇ ਤੇ ਇਹਨਾਂ ਪ੍ਰਸ਼ਾਸਨ ਦੇ ਕੰਮਾਂ ਤੋਂ ਨਾਰਾਜ਼ ਵੀ ਨਜ਼ਰ ਆ ਰਹੇ ਨੇ। ਅਸੀਂ ਗੱਲ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਸਾਡੇ ਪੰਜਾਬ ਦੀ ਸ਼ਾਨ ਅੰਮ੍ਰਿਤਸਰ ਤੇ ਜਿੱਥੇ ਪੂਰੀ ਦੁਨੀਆ ਦੇ ਵਿੱਚ ਮੰਨੇ ਜਾਂਦੇ, ਜਿੱਥੇ ਪੂਰੀ ਦੁਨੀਆ ਸਿਰ ਝੁਕਾਉਂਦੀ ਹੈ ਸ਼੍ਰੀ ਦਰਬਾਰ ਸਾਹਿਬ ਵਿਖੇ ਉੱਥੇ ਜਾਣ ਦੇ ਸਟਾਰਟਿੰਗ ਪੁਆਇੰਟ ਤੋਂ। ਯਾਨੀ ਕਿ ਇਹ ਗੱਲ ਮੈਂ ਇਸ ਕਰਕੇ ਕਹਿ ਰਿਹਾ, ਪਹਿਲਾ ਪੁਆਇੰਟ ਜਿਹੜੇ ਲੋਕ ਬੱਸਾਂ ਤੋਂ ਆਉਂਦੇ ਨੇ, ਬੱਸ ਤੋਂ ਉਤਰ ਕੇ ਜਦੋਂ ਹੀ ਬਾਹਰ ਨਿਕਲਣਾ ਹੈ, ਸੜਕ ਤੇ ਜਾਣ ਲੱਗਿਆਂ ਆਟੋ ਲੈਣਾ ਹੈ ਜਾਂ ਫਿਰ ਤੁਸੀਂ ਕਹਿ ਲਓ ਰਿਕਸ਼ਾ ਲੈਣਾ ਹੈ ਸ਼੍ਰੀ ਦਰਬਾਰ ਸਾਹਿਬ ਨੂੰ ਜਾਣ ਲਈ, ਉਹਨਾਂ ਨੂੰ ਇਸ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਜੇਕਰ ਇੱਥੇ ਮੀਂਹ ਨਾ ਹੋਵੇ ਤਾਂ ਉਸ ਜਗ੍ਹਾ ਤੇ ਵੱਡੇ ਵੱਡੇ ਖੱਡੇ ਹੁੰਦੇ ਨੇ। ਖੈਰ, ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਇਹਨਾਂ ਕੰਮਾਂ ਵੱਲ ਧਿਆਨ ਦੇਵੇ ਤਾਂ ਜੋ ਸਾਡੇ ਅੰਮ੍ਰਿਤਸਰ ਸ਼ਹਿਰ ਦੀ ਨੁਹਾਰ ਹੈ ਉਹ ਬਦਲ ਸਕੇ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ ਸਾਡੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਾਂ ਤੁਹਾਡੀ ਹੋਰ ਕੀ ਸਮੱਸਿਆ ਹੈ? ਅਸੀਂ ਬਣਾਂਗੇ ਤੁਹਾਡੀ ਆਵਾਜ਼। ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਆਪਣੇ ਇਲਾਕੇ ਦਾ ਨਾਮ।